ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਐਸੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਲੈ ਕੇ ਜਾ ਰਿਹਾ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਮਾਹਿਲਪੁਰ ਰੋਡ ਦੇ ਉੱਤੇ ਇਹ ਪਾਵਨ ਸਥਾਨ ਬਣਿਆ ਹੋਇਆ ਹੈ, ਜੋ ਕਿ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਹੈ, ਜਿਸ ਨੂੰ ਪੀਰ ਬਾਲਾ ਸਾਹਿਬ ਜੀ ਦੇ ਨਾਮ ਦੇ ਉੱਤੋਂ ਜਾਣਿਆ ਜਾਂਦਾ ਹੈ। ਸੰਗਤ ਜੀ, ਜਦੋਂ ਵੀ ਅਸੀਂ ਇਸ ਮਾਰਗ ਦੇ ਉੱਤੇ ਚੱਲਦੇ ਹਾਂ ਤਾਂ ਇੰਨਾ ਕੁ ਦ੍ਰਿਸ਼ ਖਿੱਚ ਦਾ ਬਣ ਜਾਂਦਾ ਹੈ ਕਿ ਮਨ ਇੰਨਾ ਉਤਾਵਲਾ ਹੁੰਦਾ ਹੈ ਕਿ ਕਦੋਂ ਇਹ ਰਸਤਾ ਖਤਮ ਹੋਵੇ ਅਤੇ ਉਹ ਪਵਿੱਤਰ ਧਰਤੀ ਸਾਨੂੰ ਨਜ਼ਰ ਆਵੇ। ਸੋ ਸੰਗਤ ਜੀ, ਇਹ ਉੱਥੋਂ ਦੀ ਐਂਟਰੈਂਸ ਬਣੀ ਹੋਈ ਹੈ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੇ ਹੁਸ਼ਿਆਰਪੁਰ ਦੀ ਪਵਿੱਤਰ ਧਰਤੀ ਦੇ ਉੱਤੇ ਚਰਨ ਪਾਏ। ਸੋ ਇਹ ਪਹਾੜਾਂ ਨੂੰ ਚੀਰਦਾ ਹੋਇਆ ਦ੍ਰਿਸ਼ ਉਸ ਜਗ੍ਹਾ ਦੇ ਉੱਤੇ ਲੈ ਜਾਂਦਾ ਹੈ, ਜਿੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਖੁਦ ਰੂਬਰੂ ਇੱਥੇ ਚਰਨ ਪਾਏ। ਆਓ ਅਸੀਂ ਇੱਥੋਂ ਦੇ ਇਤਿਹਾਸ ਤੋਂ ਜਾਣੂ ਹੋਈਏ। ਦੁਨੀਆ ਭਰ ਦੀ ਇੱਕੋ ਇੱਕ ਬੇਮਿਸਾਲ ਸ਼ਕਤੀ, ਜਿਸ ਦੇ ਹੁਕਮ ਵਿੱਚ ਸੰਸਾਰ ਦਾ ਹਰ ਕਾਰਜ, ਹਰ ਸ਼ੈ ਚੱਲ ਰਹੀ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰਤੱਖ ਸਰੂਪ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੰਗਤ ਜੀ, ਇਸ ਪਵਿੱਤਰ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਾਜਾ ਭਰਥਰੀ ਨੂੰ ਬਗਦਾਦ ਸ਼ਹਿਰ ਵਿੱਚ ਵਿਆਹੁਣ ਲਈ ਗਏ ਸਨ। ਰਾਜਾ ਭਰਥਰੀ ਆਪਣਾ ਰਾਜ ਭਾਗ ਛੱਡ ਕੇ ਇਸ ਜਗ੍ਹਾ ਦੇ ਉੱਤੇ ਸਿੱਧਾਂ ਜੋਗੀਆਂ ਦੇ ਨਾਲ ਆ ਰਲਿਆ ਅਤੇ ਇਸ ਸਥਾਨ ਦੇ ਉੱਤੇ ਰਹਿਣ ਲੱਗ ਪਿਆ। ਪਿਛਲੇ ਕਰਮਾਂ ਅਨੁਸਾਰ ਉਸ ਦਾ ਵਿਆਹ ਬਗਦਾਦ ਸ਼ਹਿਰ ਦੇ ਰਾਜਾ ਭੱਦਰ ਹੁਸੈਨ ਦੀ ਲੜਕੀ ਨਾਲ ਹੋਣਾ ਸੀ। ਇੰਨੇ ਥੋੜ੍ਹੇ ਸਮੇਂ ਵਿੱਚ ਸਿੱਧ ਜੋਗੀ ਭਰਥਰੀ ਨੂੰ ਬਗਦਾਦ ਸ਼ਹਿਰ ਵਿੱਚ ਪਹੁੰਚਾਉਣ ਲਈ ਅਸਮਰੱਥ ਸਨ ਅਤੇ ਜਦੋਂ ਉਹ ਆਪਣੀਆਂ ਸ਼ਕਤੀਆਂ ਤੋਂ ਅਸਫਲ ਹੋ ਗਏ ਤਾਂ ਸਿੱਧ ਜੋਗੀਆਂ ਤੋਂ ਨਿਰਾਸ਼ ਹੋ ਕੇ ਰਾਜਾ ਭਰਥਰੀ ਉੱਥੋਂ ਚੱਲ ਪਿਆ। ਦੂਜੀ ਪਹਾੜੀ 'ਤੇ ਪਹੁੰਚਣ 'ਤੇ ਉਸ ਨੂੰ ਅਚਨਚੇਤ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਹੋ ਗਏ। ਉਸਨੇ ਸਾਰਾ ਬਿਰਤਾਂਤ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੱਸਿਆ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨੀਂ ਪੈ ਗਿਆ। ਤਰਸ ਦੀਆਂ ਨਿਗਾਹਾਂ ਨਾਲ ਤੱਕਦੇ ਹੋਏ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਖ ਫਰਕਣ ਦੇ ਸਮੇਂ ਵਿੱਚ ਹੀ ਭਰਥਰੀ ਨੂੰ ਬਗਦਾਦ ਲੈ ਗਏ ਅਤੇ ਉਸ ਦਾ ਵਿਆਹ ਕਰਵਾ ਕੇ ਵਾਪਿਸ ਇਸ ਜਗ੍ਹਾ ਦੇ ਉੱਤੇ ਸਿੱਧਾਂ ਪਾਸ ਲੈ ਆਏ। ਇਹ ਕੌਤਕ ਦੇਖ ਕੇ ਇੱਥੋਂ ਦੇ ਸਾਰੇ ਸਿੱਧ ਜੋਗੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਪਏ ਅਤੇ ਉਸ ਸਮੇਂ ਤੋਂ ਹੀ ਇਹ ਪਵਿੱਤਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਅਨੇਕਾਂ ਸੰਗਤਾਂ ਅੱਜ ਵੀ ਦੂਰ ਦੁਰਾਡੇ ਤੋਂ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਅਸੀਸਾਂ ਅਤੇ ਬਖਸ਼ਿਸ਼ਾਂ ਪ੍ਰਾਪਤ ਕਰਦੀਆਂ ਹਨ।
ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ। ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਤੁਮਰੀ ਕਿਰਪਾ ਤੇ ਸਦਾ।
ਸੋ ਸੰਗਤ ਜੀ, ਇੱਥੇ ਦਾ ਜਿਹੜਾ ਵਿਊ ਆ ਨਾ, ਇੰਨਾ ਪਿਆਰਾ ਹੈ ਕਿਉਂਕਿ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਉੱਚੀ ਪਹਾੜੀ ਦੇ ਉੱਪਰ ਸੁਸ਼ੋਭਿਤ ਹੈ। ਸੋ ਇਹ ਤੁਸੀਂ ਦੇਖ ਸਕਦੇ ਆ, ਬਹੁਤ ਹੀ ਥੱਲੇ ਡੂੰਘੀਆਂ ਪਹਾੜੀਆਂ ਨੇ, ਚਾਰ ਚਫੇਰ ਪਹਾੜੀਆਂ ਦੇ ਵਿੱਚ ਇਹ ਪਵਿੱਤਰ ਸਥਾਨ ਬਣਿਆ ਹੋਇਆ ਹੈ। ਜਦੋਂ ਵੀ ਅਸੀਂ ਇਸ ਜਗ੍ਹਾ ਦੇ ਉੱਤੇ ਆਉਂਦੇ ਹਾਂ, ਇੰਨਾ ਮਨ ਲੱਗਦਾ ਇਸ ਜਗ੍ਹਾ ਦੇ ਉੱਤੇ ਕਿ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਸੋ ਇਹ ਦੇਖੋ ਤੁਸੀਂ ਵਿਊ, ਬਹੁਤ ਪਿਆਰਾ ਵਿਊ ਬਣਿਆ ਹੋਇਆ ਇੱਥੇ ਦਾ, ਚਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ ਨੇ। ਸੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੋ ਕਿ ਇਸ ਧਰਤੀ ਨੂੰ ਆ ਕੇ ਜਿਨ੍ਹਾਂ ਨੇ ਭਾਗ ਲਾਏ। ਸੰਗਤ ਜੀ, ਇਹ ਜਿਹੜੀ ਸਾਈਡ ਹੈਗੀ ਆ, ਇਹ ਹੈਗੀ ਆ ਦੂਸਰੀ ਸਾਈਡ। ਸੋ ਇੱਧਰ ਵੀ ਚਾਰ ਚਫੇਰ ਤੋਂ ਪਹਾੜ ਹੀ ਪਹਾੜ ਤੁਹਾਨੂੰ ਨਜ਼ਰ ਆਉਣਗੇ। ਸੋ ਸੰਗਤ ਜੀ, ਮੇਰੀ ਆਪ ਜੀ ਨੂੰ ਦਿਲੋਂ ਬੇਨਤੀ ਆ ਕਿ ਜੇ ਤੁਸੀਂ ਇਸ ਜਗ੍ਹਾ ਦੇ ਦਰਸ਼ਨ ਨਹੀਂ ਕੀਤੇ, ਜਿਹੜੇ ਜਿਹੜੇ ਵੀ ਇਸ ਵੀਡੀਓ ਨੂੰ ਵਾਚ ਕਰ ਰਹੇ ਆ, ਸੋ ਤੁਸੀਂ ਜ਼ਰੂਰ ਮਨ ਬਣਾ ਕੇ ਇਸ ਜਗ੍ਹਾ ਦੇ ਉੱਤੇ ਆਇਓ। ਇਹ ਜਗ੍ਹਾ ਮਾਹਲਪੁਰ ਤੋਂ ਊਨਾ ਰੋਡ 'ਤੇ ਸਥਿਤ ਹੈ। ਸੋ ਇਹ ਆ ਥੱਲੇ ਦਾ ਲੰਗਰ ਹਾਲ। ਸੋ ਸੰਗਤ ਜੀ, ਬਹੁਤ ਹੀ ਪਿਆਰਾ, ਸਾਫ ਸਫਾਈ ਅਤੇ ਅੰਦਰ ਬਹੁਤ ਹੀ ਆਨੰਦਮਈ ਲੰਗਰ ਹਾਲ ਬਣਾਇਆ ਹੋਇਆ। ਸਭ ਤੋਂ ਵੱਡੀ ਖਾਸੀਅਤ ਪਤਾ ਕੀ ਹੈ? ਇੱਥੇ ਦਾ ਲੰਗਰ ਜਿਹੜਾ ਨਾ, ਉਹ ਦੇਸੀ ਘਿਓ ਦੇ ਵਿੱਚ ਬਣਦਾ ਅਤੇ ਨਾਲ ਲੱਸੀ ਹੁੰਦੀ ਹੈ। ਸੋ ਇੰਨਾ ਕੁ ਸਵਾਦ ਲੰਗਰ ਬਣਦਾ, ਇੰਨਾ ਮਨ ਲੱਗਦਾ। ਸੋ ਇਹ ਸੰਗਤਾਂ ਜਿਹੜੀਆਂ ਨੇ, ਇਹ ਮੇਰਾ ਪਰਿਵਾਰ ਆ ਅਤੇ ਅਸੀਂ ਇੱਕਦਮ ਘਰ ਬੈਠੇ ਸੀਗੇ ਅਤੇ ਸਾਡਾ ਪਲਾਨ ਬਣ ਗਿਆ ਅਤੇ ਅਸੀਂ ਇਸ ਜਗ੍ਹਾ 'ਤੇ ਦਰਸ਼ਨ ਕਰਨ ਲਈ ਆ ਗਏ। ਅਤੇ ਸੱਚੀ ਦੱਸਾਂ ਤੁਹਾਨੂੰ, ਇੰਨਾ ਕੁ ਆਨੰਦ ਹੈ ਇਸ ਜਗ੍ਹਾ ਦੇ ਉੱਤੇ ਕਿ ਮੈਂ ਆਪ ਜੀ ਨੂੰ ਵੀ ਬੇਨਤੀ ਕਰੂੰਗਾ, ਅਗਰ ਤੁਸੀਂ ਨਹੀਂ ਆਏ ਤਾਂ ਜ਼ਰੂਰ ਇਸ ਥਾਂ 'ਤੇ ਦਰਸ਼ਨ ਕਰਨ ਆਇਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਵੀਡੀਓ ਸ਼ੇਅਰ ਕੀਤੇ ਹੋਰ ਵੀ ਸੰਗਤ ਇੱਥੇ ਦਰਸ਼ਨ ਕਰ ਸਕੇ, ਤੁਹਾਨੂੰ ਵੀ ਉਸ ਦਾ ਫਲ ਜ਼ਰੂਰ ਮਿਲੂਗਾ। So please share this video.
ਅਤੇ ਇਹ ਜਿਹੜਾ ਸਾਹਮਣੇ ਤੁਸੀਂ ਹਾਲ ਦੇਖ ਰਹੇ ਆ, ਇਹ ਸੱਚਖੰਡ ਵਾਸੀ ਸੰਤ ਬਾਬਾ ਹਾਕਮ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇੱਥੇ ਸਾਰੀ ਉਮਰ ਨਿਸ਼ਕਾਮ ਸੇਵਾ ਕੀਤੀ, ਸੋ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਇੱਥੇ ਦਾ ਥੜਾ ਸਾਹਿਬ ਬਣ ਰਿਹਾ। ਅਤੇ ਇਹ Gurdwara Peer Bala Sahib ਫਤਿਹਪੁਰ ਕੋਠੀ ਇਸ ਸਥਾਨ ਨੂੰ ਕਿਹਾ ਜਾਂਦਾ। ਅਤੇ ਤੁਸੀਂ ਜ਼ਰੂਰ ਦਰਸ਼ਨ ਕਰਨ ਆਇਓ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਅਤੇ ਹੁਣ ਦਾਸ ਨੂੰ ਇਜਾਜ਼ਤ ਦਿਓ, ਸਾਡੀ ਹੁਣ ਵਾਪਸੀ ਹੈ ਜੀ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।